ਪੀਕ ਟਾਈਮ ਤੇ ਪੀਕ ਲੈਵਲ ਵਾਂਗੂ ਵੀ ਨਜ਼ਰ ਆਏਗੀ। ਦੇਖੋ, ਹਜੇ ਤੱਕ ਤਾਂ ਅਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ ਪਾਰਟੀ।
ਕੁਛ ਨਹੀਂ ਹੁੰਦਾ, ਕਿਉਂ ਡਰਦਾ?
ਜੋ ਨਾਭਾ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ।
ਨਾਭਾ ਦੀ ਜੇਲ੍ਹ ਦੇ ਅੱਗੇ 8 ਵਜੇ ਤੋਂ ਸ਼ੁਰੂ ਹੋ ਚੁੱਕੇ ਸਨ ਜਿਹੜੇ ਕਿ ਅਕਾਲੀ ਦਲ ਦੇ ਵਰਕਰ ਸਨ, ਕਿਉਂਕਿ ਪਹਿਲਾਂ 11 ਵਜੇ ਦਾ ਟਾਈਮ, ਫਿਰ 12 ਵਜੇ ਦਾ ਟਾਈਮ, ਫਿਰ 1 ਵਜੇ ਦਾ ਟਾਈਮ ਤੇ 2 ਵਜੇ ਮਜੀਠੀਆ ਬਾਹਰ ਆਉਂਦਾ, ਕਿਉਂਕਿ ਜੇਲ੍ਹ ਦੇ ਅੱਗੋਂ ਡਿਊਟੀ, ਜਿੱਥੇ ਡਿਊਟੀ ਆ ਉੱਥੋਂ ਬਿਲਕੁਲ ਤੁਰ ਕੇ ਆਉਂਦਾ ਆਪਣੀ ਫੈਮਿਲੀ ਦੇ ਨਾਲ, ਉਹਨਾਂ ਦੀ ਧਰਮ ਪਤਨੀ ਤੇ ਹੋਰ ਉਹਨਾਂ ਦੇ ਨਾਲ ਉਹਨਾਂ ਦੇ ਐਡਵੋਕੇਟ ਸਾਹਿਬ ਤੇ ਦੂਸਰੇ ਗੁਲਜ਼ਾਰ ਸਿੰਘ ਰਣੀਕੇ ਕੈਬਨਿਟ ਮੰਤਰੀ ਜਿਹੜੇ ਸਾਬਕਾ। ਤੇ ਬਿਲਕੁਲ ਜਦੋਂ ਉੱਥੋਂ ਤੁਰੇ ਆ ਰਹੇ ਨੇ ਤਾਂ ਲੋਕਾਂ ਦਾ ਹਜੂਮ ਆ ਜਿਹੜਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਹਜੂਮ ਆ ਜਿਹੜਾ, ਉਹ ਬਿਲਕੁਲ ਨਾਅਰੇ ਮਾਰਦਾ ਨਜ਼ਰ ਆ ਰਿਹਾ, ਕਿਉਂਕਿ ਮਜੀਠੀਏ ਨੇ ਬਹੁਤ ਵੱਡੀਆਂ ਗੱਲਾਂ ਭਗਵੰਤ ਮਾਨ ਮੁੱਖ ਮੰਤਰੀ ਤੇ ਨਿਸ਼ਾਨੇ ਸਾਧੇ ਨੇ, ਕਈਆਂ ਦੀ ਤਾਰੀਫ ਵੀ ਕੀਤੀ ਆ, ਜਿਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਤਾਰੀਫ ਕੀਤੀ ਆ, ਪ੍ਰਤਾਪ ਸਿੰਘ ਬਾਜਵਾ ਦੀ ਤਾਰੀਫ ਕੀਤੀ ਆ, ਸੁਨੀਲ ਜਾਖੜ ਦੀ ਤਾਰੀਫ ਕੀਤੀ ਆ, ਭਾਰਤ ਭੂਸ਼ਣ ਆਸ਼ੂ ਦੀ ਤਾਰੀਫ ਕੀਤੀ ਆ, ਬਹੁਤ ਆਗੂ ਦੀ ਤਾਰੀਫਾਂ ਜਿਹੜੀਆਂ ਕੀਤੀਆਂ ਨੇ, ਕਿਉਂਕਿ ਜਦੋਂ ਜੇਲ੍ਹ ਦੇ ਵਿੱਚ ਇਨਸਾਨ ਬੰਦ ਹੁੰਦੇ ਨੇ ਤਾਂ ਜਦੋਂ ਕੋਈ ਹਾਂ ਦਾ ਨਾਅਰਾ ਮਾਰਦਾ, ਕਿਤੇ ਨਾ ਕਿਤੇ ਉਹਨੂੰ ਆਕਸੀਜਨ ਦਾ ਕੰਮ ਕਰਦਾ, ਕਿਉਂਕਿ ਮਜੀਠੀਆ ਕਿਤੇ ਨਾ ਕਿਤੇ 7 ਮਹੀਨਿਆਂ ਦੇ ਦੌਰਾਨ ਜੇਲ੍ਹ ਦੇ ਵਿੱਚ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਜ਼ਰੂਰ ਸੀ, ਤੇ ਜਿਹੜੀ ਅੱਜ ਉਹਨਾਂ ਨੇ ਆ ਕੇ 7 ਮਹੀਨਿਆਂ ਬਾਅਦ ਭੜਾਸ ਕੱਢੀ ਆ, ਕਿਉਂਕਿ ਮੁੱਖ ਮੰਤਰੀ ਪੰਜਾਬ ਨੂੰ ਚੈਲੰਜ ਵੀ ਕੀਤਾ ਮਜੀਠੀਏ ਵੱਲੋਂ ਕਿ ਬਿਲਕੁਲ 2027 ਦੀਆਂ ਚੋਣਾਂ ਦੇ ਵਿੱਚ ਪਤਾ ਲੱਗੇਗਾ ਕਿ ਮਜੀਠੀਆ ਤਾਂ ਸਿਰਫ ਤੇ ਸਿਰਫ ਦਾਲ ਦੇ ਨਾਲ ਸਬਰ ਕੀਤਾ, ਪਰ ਉਹਦਾ ਕੀ ਬਣੂਗਾ? ਉਹਨੂੰ ਪੈਗ ਤੋਂ ਬਿਨਾਂ ਨਹੀਂ ਬਣਨਾ। ਤੇ ਦੂਸਰੇ ਪਾਸੇ ਜਿਹੜੇ ਵਿੱਤ ਮੰਤਰੀ ਪੰਜਾਬ ਨੇ ਹਰਪਾਲ ਚੀਮਾ ਤੇ ਵੀ ਤਿੱਖੇ ਨਿਸ਼ਾਨੇ ਨੇ ਜਿਹੜੇ ਬਿਲਕੁਲ ਮਜੀਠੀਆ ਵੱਲੋਂ ਸਾਧੇ ਗਏ ਨੇ। ਤੇ ਉਸ ਤੋਂ ਬਾਅਦ ਮਜੀਠੀਆ ਪਟਿਆਲਾ ਲਈ ਰਵਾਨਾ ਹੁੰਦੇ ਨੇ, ਗੁਰੂ ਘਰ ਲਈ ਰਵਾਨਾ ਹੁੰਦੇ ਨੇ। ਉਸ ਤੋਂ ਬਾਅਦ ਬਿਲਕੁਲ ਮਜੀਠੀਏ ਨੂੰ ਜੇ ਚੰਡੀਗੜ੍ਹ ਨੂੰ ਰਵਾਨਾ ਹੋਣਗੇ, ਉਹਨਾਂ ਦੀ ਧਰਮ ਪਤਨੀ ਵੀ ਨਾਲ ਸੀ। ਤੇ ਬਿਲਕੁਲ ਤਸਵੀਰਾਂ ਤੁਹਾਨੂੰ ਅਸੀਂ ਇੱਕ ਪਾਸੇ ਦਿਖਾ ਰਹੇ ਹਾਂ, ਜਿਸ ਤਰ੍ਹਾਂ ਕਿ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਵੱਡਾ